ਵੀਰ ਜੀ, ਬਹੁਤ ਜ਼ਿਆਦਾ ਪ੍ਰੋਬਲਮ ਹੈ। ਬੱਚੇ ਜਿਹੜੇ ਅ, ਮੰਡੀਰ ਆ, ਬਹੁਤ ਤੰਗ ਕਰਦੀ ਜੀ। ਇੱਥੇ ਸੱਤ ਅੱਠ ਅੱਠ ਜਣੇ ਦਾ ਕਾਫਲਾ ਬਣ ਕੇ ਇੱਥੇ ਆਣ ਕੇ ਅ, ਮਾਨੋ ਖੜ ਜਾਂਦੇ ਆ। ਜੇ ਅਸੀਂ ਰੋਕਦੇ ਆ ਤੇ ਅੱਗੋਂ ਗਲ ਨੂੰ ਆਉਂਦੇ ਜੀ। ਕੱਲੀ ਕੱਲੀ ਅ, ਇੱਥੇ ਇਕੱਠ ਹੁੰਦਾ ਹੈ, ਅੱਗੋਂ ਜਾ ਕੇ ਜੀ ਜਦੋਂ ਕੱਲੇ ਕੱਲੇ ਹੋ ਜੀਦਾ, ਉੱਥੇ ਜਾ ਕੇ ਘੇਰ ਕੇ ਜੀ ਤੰਗ ਕਰਦੇ ਆ।
ਵਿਚਾਰੀਆਂ ਬੱਚੀਆਂ ਜਿਹੜੀਆਂ ਉਹ ਬਾਹਰੋਂ ਪਿੰਡਾਂ ਤੋਂ ਆਉਂਦੀਆਂ ਵਾ, ਠੀਕ ਹੈ, ਉਹਨਾਂ ਦਾ ਮਾਪਿਓ ਜੋ ਵਿਚਾਰਾ ਨਾਲ ਨਹੀਂ ਆ ਸਕਦਾ। ਚੱਲ ਸਮਾਜ ਦੇ ਵਿੱਚ ਚੰਦ ਵੀਰ ਹੁੰਦੇ ਨੇ ਜਿਨ੍ਹਾਂ ਭਰਾ ਭਰਾਵਾਂ ਦੇ ਸਹਿਯੋਗ ਨਾਲ ਆਪਾਂ ਇੱਕ ਦੂਜੇ ਵੀਰਾਂ ਦੀ ਮਦਦ ਕਰ ਸਕਦੇ ਹਾਂ, ਭੈਣ ਭਰਾ ਦੀ ਮਦਦ ਕਰ ਸਕਦੇ ਹਾਂ। ਵੈਨ ਵਾਲੇ ਨਾਲ ਗੱਲ ਕੀਤੀ ਗਈ, ਵੈਨ ਵਾਲਾ ਬਹੁਤ ਪਰੇਸ਼ਾਨ ਸੀ। ਵੈਨ ਵਾਲਾ ਕਹਿੰਦਾ ਸਾਡੀ ਵੈਨ ਰੋਕ ਲੈਂਦੇ ਆ।
ਸ਼ਿਵ ਭਵਨ ਦੇ ਮੀਟਿੰਗ ਦੇ ਵਿੱਚ ਇੱਕ ਮੇਰੇ ਵੀਰ ਨੇ, ਜੋਗਾ ਸਿੰਘ ਨੇ ਇੱਕ ਸਮੱਸਿਆ ਉਠਾਈ ਸੀ। ਇਸ ਤੋਂ ਪਹਿਲਾਂ ਹੀ ਵੈਸੇ ਅਸੀਂ ਇੱਥੇ ਕੰਮ ਕੀਤਾ ਵੀ ਕੁੜੀਆਂ ਸਕੂਲ ਕੋਲ ਬਹੁਤ ਅਹ, ਮੰਡੀਰ ਬਹੁਤ ਤੰਗ ਕਰਦੀ ਹੈ।
ਬਾਈ ਜੀ, ਕੀ ਦਿੱਕਤਾਂ ਆ ਰਹੀਆਂ ਨੇ ਤੁਹਾਨੂੰ, ਜੋ ਕਿ ਤੁਸੀਂ ਵੈਨਾਂ ਲੈ ਕੇ ਜਾਂਦੇ ਹੋ ਜਾਂ ਵੈਨਾਂ ਦੇ ਵਿੱਚ ਕੀ ਪ੍ਰੋਬਲਮ ਆ ਰਹੀਆਂ ਨੇ?
ਵੀਰ ਜੀ, ਬਹੁਤ ਜ਼ਿਆਦਾ ਪ੍ਰੋਬਲਮ ਹੈ। ਬੱਚੇ ਜਿਹੜੇ ਅ, ਮੰਡੀਰ ਆ, ਬਹੁਤ ਤੰਗ ਕਰਦੀ ਜੀ। ਇੱਥੇ ਸੱਤ ਅੱਠ ਅੱਠ ਜਣੇ ਦਾ ਕਾਫਲਾ ਬਣ ਕੇ ਇੱਥੇ ਆਣ ਕੇ ਅ, ਮਾਨੋ ਖੜ ਜਾਂਦੇ ਆ। ਜੇ ਅਸੀਂ ਰੋਕਦੇ ਆ ਤੇ ਅੱਗੋਂ ਗਲ ਨੂੰ ਆਉਂਦੇ ਜੀ। ਕੱਲੀ ਕੱਲੀ ਅ, ਇੱਥੇ ਇਕੱਠ ਹੁੰਦਾ ਹੈ, ਅੱਗੋਂ ਜਾ ਕੇ ਜੀ ਜਦੋਂ ਕੱਲੇ ਕੱਲੇ ਹੋ ਜੀਦਾ, ਉੱਥੇ ਜਾ ਕੇ ਘੇਰ ਕੇ ਜੀ ਤੰਗ ਕਰਦੇ ਆ।
ਅੱਛਾ, ਕਿੱਥੇ ਜੀ ਕਰਕੇ, ਮਤਲਬ ਤੁਹਾਡੇ ਰੂਟ ਤੇ ਜਾ ਕੇ ਘੇਰ?
ਹਾਂਜੀ ਹਾਂਜੀ, ਮ- ਰੂਟ ਤੇ ਮੰਨ ਲਓ ਇੱਥੇ ਰੋਕਦੇ ਆ, ਅੱਗੇ ਰੂਟ ਤੇ ਜਾ ਕੇ ਫਿਰ ਕੱਲੇ ਕੱਲੇ ਨੂੰ ਚਾਰ ਚਾਰ ਜਣੇ ਮੋਟਰਸਾਈਕਲ ਅੱਗੇ ਪਿੱਛੇ ਲਾਉਂਦੇ ਆ ਜੀ, ਬਹੁਤ ਤੰਗ ਕਰਦੇ ਆ। ਅਸੀਂ ਤਾਂ ਬੜੇ ਪਰੇਸ਼ਾਨ ਆ ਇਹਨਾਂ ਮੰਡੀਰ ਤੋਂ। ਅੱਜ ਬੜਾ ਅੱਜ ਜਿਹੜਾ ਇਹਨਾਂ ਉਪਰਾਲਾ ਕੀਤਾ, ਬਹੁਤ ਵਧੀਆ ਲੱਗਾ ਜੀ।
ਜੀ ਸਰ, ਤੁਸੀਂ ਅੱਜ ਸੀਨੀਅਰ ਸੈਕੰਡਰੀ ਕੰਨਿਆ ਸਕੂਲ ਪਹੁੰਚੇ ਹੋ, ਜੋ ਕਿ ਇੱਥੇ ਅਵਾਰਾ ਮੁੰਡਿਆਂ ਵੱਲੋਂ ਘੁੰਮਿਆ ਜਾਂਦਾ ਹੈ, ਤੇ ਤੁਹਾਨੂੰ ਅੱਜ ਇੱਥੇ ਕਿਸ ਵੱਲੋਂ ਸ਼ਿਕਾਇਤ ਗਈ ਸੀ, ਜੋ ਕਿ ਵੈਨਾਂ ਵਾਲੇ ਵੀ ਕਹਿ ਰਹੇ ਹਨ ਬਹੁਤ ਪਰੇਸ਼ਾਨੀਆਂ ਆ ਰਹੀਆਂ ਹਨ?
ਬਿਲਕੁਲ ਜੀ, ਕੱਲ ਵੀ ਸਾਡੇ ਇੱਕ ਸਾਰੇ ਸਮਾਜ ਸੇਵੀ ਵੀਰਾਂ ਦੇ ਨਾਲ ਇੱਕ ਮੀਟਿੰਗ ਹੋਈ ਸੀ, ਜਿਹਦੇ ਵਿੱਚ ਕਿਹਾ ਸੀ ਸੀ ਵੀ ਆਪਣਾ ਜਲਾਲਾਬਾਦ ਦੇ ਇਲਾਕੇ ਦੇ ਵਿੱਚ ਜੋ ਵੀ ਸਕੂਲ ਆ ਜਾਂ ਕਿਤੇ ਕੋਈ ਇਹੋ ਜਿਹੀ ਘਟਨਾ ਵਾਪਰਦੀ ਹੈ, ਸਾਰੇ ਭੈਣ ਭਰਾ ਰਲ ਮਿਲ ਕੇ ਆਪਾਂ ਇਹਨੂੰ ਨਜਿੱਠੀਏ, ਕਿਉਂਕਿ ਕਈ ਵਿਚਾਰੀਆਂ ਬੱਚੀਆਂ ਜਿਹੜੀਆਂ ਉਹ ਬਾਹਰੋਂ ਪਿੰਡਾਂ ਤੋਂ ਆਉਂਦੀਆਂ ਵਾ, ਠੀਕ ਹੈ, ਉਹਨਾਂ ਦਾ ਮਾਪਿਓ ਜੋ ਵਿਚਾਰਾ ਨਾਲ ਨਹੀਂ ਆ ਸਕਦਾ। ਚੱਲ ਸਮਾਜ ਦੇ ਵਿੱਚ ਚੰਦ ਵੀਰ ਹੁੰਦੇ ਨੇ ਜਿਨ੍ਹਾਂ ਭਰਾ ਭਰਾਵਾਂ ਦੇ ਸਹਿਯੋਗ ਨਾਲ ਆਪਾਂ ਇੱਕ ਦੂਜੇ ਵੀਰਾਂ ਦੀ ਮਦਦ ਕਰ ਸਕਦੇ ਹਾਂ, ਭੈਣ ਭਰਾ ਦੀ ਮਦਦ ਕਰ ਸਕਦੇ ਹਾਂ। ਵੈਨ ਵਾਲੇ ਨਾਲ ਗੱਲ ਕੀਤੀ ਗਈ, ਵੈਨ ਵਾਲਾ ਬਹੁਤ ਪਰੇਸ਼ਾਨ ਸੀ। ਵੈਨ ਵਾਲਾ ਕਹਿੰਦਾ ਸਾਡੀ ਵੈਨ ਰੋਕ ਲੈਂਦੇ ਆ। ਵੈਨ ਰੋਕਣ ਤੋਂ ਬਾਅਦ ਮੁੰਡੇ ਸ਼ਰਾਰਤੀ ਅਨਸਰ ਜਿਹੜੇ ਹੁੰਦੇ ਆ, ਆਹ ਵੇਖਿਓ ਯਾਰ, ਆਹ ਮੁੰਡਾ ਵੇਖੀ ਕੌਣ, ਅਹ ਸ਼ਰਾਰਤੀ ਅਨਸਰ ਹੁੰਦੇ ਆ ਜਿਹੜੇ, ਉਹ ਹਰਕਤਾਂ ਕਰਦੇ ਨੇ। ਹੁਣ ਕਿੱਡੀ ਵੱਡੀ ਘਟਨਾ ਥੋੜੇ ਦਿਨਾਂ ਦੇ ਵਿੱਚ ਇੱਥੇ ਆਪਣੇ ਇੱਕ ਜਲੰਧਰ ਵਾਪਰੀ ਹੈ, ਬਹੁਤ ਮੰਦਭਾਗੀ ਘਟਨਾ ਹੋਈ ਹੈ ਬੱਚੀ ਨਾਲ ਜੋ ਹੋਇਆ ਨਾ। ਚਲੋ ਸਾਨੂੰ ਆਪਦੇ ਇਲਾਕੇ ਦੇ ਵਿੱਚ ਜਿੰਨੇ ਕੁ ਜੋਗੇ ਹਾਂ, ਅਸੀਂ ਆਪਦਾ ਆਪਦਾ ਧਿਆਨ ਰੱਖ ਸਕਦੇ ਹਾਂ। ਆਪਦੀ ਸਾਡੀ ਟੀਮ ਸਮੁੱਚੀ ਸਾਰੀ ਟੀਮ ਸਾਡੀ ਆਈ ਬੈਠੀ ਹੈ।
ਕੋਈ ਵੀ ਸ਼ਰਾਰਤੀ ਅਨਸਰ ਕਿਸੇ ਤਰ੍ਹਾਂ ਦੀ ਵੀ ਕੋਈ ਹਰਕਤ ਕਰੇਗਾ, ਪੁਲਿਸ ਪ੍ਰਸ਼ਾਸਨ ਸਾਡੇ ਨਾਲ ਬਹੁਤ ਹੀ ਵਧੀਆ ਸੁਚੱਜੇ ਢੰਗ ਨਾਲ ਜਿਹੜਾ ਉਹ ਜਿਹੜਾ ਕਾਰਜ ਕਰ ਰਿਹਾ, ਨਾਲ ਸਾਡੇ ਉਹ ਵੀ ਬੜੀ ਸਪੋਰਟ ਕਰ ਰਿਹਾ, ਕਿਉਂਕਿ ਪੁਲਿਸ ਪ੍ਰਸ਼ਾਸਨ ਕੋਲੇ ਆਪਦੀ ਸਮੁੱਚੀ ਟੀਮ ਨਾ ਹੋਣ ਕਰਕੇ, ਚੰਗੇ ਨਾ ਹੋਰ ਉਹਨਾਂ ਕੋਲੇ ਮੁਲਾਜ਼ਮ ਨਾ ਹੋਣ ਕਰਕੇ ਉਹਨਾਂ ਨੇ ਸਾਡੇ ਨਾਲ ਤਾਲਮੇਲ ਕੀਤਾ ਵੀ ਚਲੋ ਝੱਟ ਤੁਸੀਂ ਕੋਈ ਪੰਦਰਾਂ ਮਿੰਟ ਲਵਾ ਦਿਆ ਕਰੋ। ਅਸੀਂ ਤਾਂ ਹੋਰ ਵੀ ਸੱਜਣਾ ਨੂੰ ਕਵਾਂਗੇ ਜਿਹੜੇ ਵੀਰ ਸਮਾਜ ਦੇ ਵਿੱਚ ਚਾਹੁੰਦੇ ਆ ਵੀ ਆਪਾਂ ਇੱਕ ਚੰਗਾ ਨਾਮ, ਚੰਗੇ ਕੰਮ ਕਰ ਲਈਏ। ਜਿਹੜੇ ਚੰਗੇ ਕੰਮ ਹੁੰਦੇ ਉਹ ਇਸੇ ਤਰ੍ਹਾਂ ਦੇ ਹੁੰਦੇ ਆ ਵੀ ਤੁਸੀਂ ਕੀ ਕਰ ਸਕਦੇ ਹੋ, ਲੋਕਾਂ ਵਾਸਤੇ ਕੀ ਕਰ ਸਕਦੇ ਹੋ, ਪਬਲਿਕ ਵਾਸਤੇ ਤੁਸੀਂ ਕੀ ਕਰ ਸਕਦੇ ਹੋ। ਪਬਲਿਕ ਵਾਸਤੇ ਤੁਸੀਂ ਬੱਚੇ ਵੇਖੋ ਨਿਕਲੇ ਆ, ਹੁਣ ਇੱਥੋਂ ਮੋਟਰਸਾਈਕਲ ਆਉਂਦੇ ਆ, ਕੋਈ ਧੀ ਭੈਣ ਨੂੰ ਕੋਈ ਐਵੇਂ ਧੱਕਾ ਮਾਰ ਦਿੰਦਾ, ਕੋਈ ਬੱਚਿਆਂ ਨਾਲ ਕੋਈ ਸ਼ਰਾਰਤ ਕਰ ਦਿੰਦਾ। ਇੱਥੇ ਇੱਕ ਬੱਚੇ ਦਾ ਮਾਂ ਪਿਓ ਖੜਾ ਸੀ, ਉਹ ਵੀ ਕਹਿੰਦਾ ਅਸੀਂ ਲੈਣ ਆਉਣੇ ਆ ਤਾਂ ਅਸੀਂ ਬੜੇ ਪਰੇਸ਼ਾਨ ਆ। ਬੱਚੇ ਦੇ ਜਿਹੜੇ ਮਾਂ ਪਿਓ ਉਹ ਆਪ ਆਣ ਕੇ ਮੂੰਹੋਂ ਕਹਿੰਦੇ ਅਸੀਂ ਬੜੇ ਪਰੇਸ਼ਾਨ ਆ। ਤੇ ਚਲੋ ਪ੍ਰਸ਼ਾਸਨ ਨਾਲ ਸਾਡੀ ਵੀ ਗੱਲਬਾਤ ਚੱਲ ਰਹੀ ਹੈ, ਜਿੰਨਾ ਕੁ ਹੋਇਆ ਮਾਹੌਲ ਠੀਕ ਰੱਖਾਂਗੇ। ਪਰ ਜਿਹੜੇ ਵੀਰ ਸਾਡੇ ਲੋਕਲ ਸਮਾਜ ਸੇਵੀ ਸੰਸਥਾਵਾਂ ਨੇ, ਸਮਾਜ ਸੇਵੀ ਵੀਰੇ ਨੇ, ਹੋਰ ਸੱਜਣ ਨੇ ਜਿਹੜੇ ਆਪਦਾ ਕਹਿੰਦੇ ਆ ਵੀ ਆਪਾਂ ਸ਼ਹਿਰ ਵਾਸੀਆਂ ਦੇ ਨਾਲ ਖੜਨਾ, ਤੇ ਜਿਵੇਂ ਜਿਵੇਂ ਤੁਹਾਡੇ ਕੋਲੇ ਪੰਜ ਇਹ ਪੰਜ ਸੱਤ ਮਿੰਟ ਦੀ ਗੇਮ ਹੁੰਦੀ ਆ, ਨਾ ਟ੍ਰੈਫਿਕ ਲੱਗੇਗਾ, ਨਾ ਕਿਸੇ ਨੂੰ ਕੋਈ ਸਮੱਸਿਆ ਆਏਗੀ, ਨਾ ਸ਼ਰਾਰਤੀ ਅਨਸਰ ਆਏਗਾ। ਇੱਕ ਦੋ ਦਿਨ, ਚਾਰ ਦਿਨ, ਹਫਤਾ, ਦਸ ਦਿਨ, ਮਹੀਨੇ ਉਹਨਾਂ ਨੂੰ ਪਤਾ ਲੱਗ ਜਾਣਾ, ਖੜਨ ਲੱਗ ਪਏ, ਉਹ ਆਉਣੋਂ ਹਟ ਜਾਣਗੇ।
ਵੀਰ ਜੀ, ਜਿਵੇਂ ਕਿ ਬੱਚਿਆਂ ਨੂੰ ਦਿੱਕਤਾਂ ਆਉਂਦੀਆਂ ਨੇ, ਛੋਟੇ ਬੱਚਿਆਂ ਨੂੰ, ਜੋ ਕਿ ਥੋੜੇ ਦਿਨ ਪਹਿਲੇ ਜਲੰਧਰ ਵਿਖੇ ਕਾਂਡ ਹੋਇਆ ਸੀ, ਠੀਕ ਹੈ, ਉਸ ਚੀਜ਼ ਨੂੰ ਲੈ ਕੇ ਵੀ ਥੋੜਾ ਜਿਹਾ ਸੰਸਥਾਵਾਂ ਵੱਲੋਂ ਵੀ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਸੰਕੇਤ ਰਿਹਾ ਜਾ ਰਿਹਾ ਹੈ, ਤੇ ਤੁਹਾਡਾ ਕੀ ਕਹਿਣਾ ਹੈ ਜੀ ਜੋ ਇਸ ਟਾਈਮ ਸੰਸਥਾਵਾਂ ਕੰਮ ਕਰ ਰਹੀਆਂ ਨੇ?
ਸੰਸਥਾਵਾਂ ਬਹੁਤ ਵਧੀਆ ਕੰਮ ਕਰ ਰਹੀਆਂ, ਪਰ ਜੋ ਦੋਸ਼ੀ ਹੈ ਉਹਨੂੰ ਸਖਤ ਤੋਂ ਸਖਤ ਸਜ਼ਾ, ਨਹੀਂ ਉਹਨੂੰ ਚੌਂਕ ਦੇ ਵਿੱਚ ਖੜਾ ਕਰਕੇ ਤੇ ਸਾਰੇ ਛਿੱਤਰ ਮਾਰ ਉਸ ਮਾਂ ਦੇ ਸਾਹਮਣੇ ਉਹਨੂੰ ਟੰਗਿਆ ਜਾਵੇ ਖੰਭੇ ਦੇ ਨਾਲ, ਗਾਟਾ ਉਹਦਾ ਲਾਹਤਾ ਜਾਵੇ, ਹੱਥ ਪੈਰ ਵੱਢ ਦਿੱਤੇ ਜਾਣ। ਜੋ ਸਹੀ ਹੱਲ ਤਾਂ ਇਹੀ ਹੈ, ਕਿਉਂਕਿ ਸਰਕਾਰਾਂ ਨੇ ਫਾਂਸੀ ਦੇਣ ਲੱਗੇ ਕਿੰਨੇ ਸਾਲ ਟਪਾ ਦੇਣੇ ਆ। ਗਾਟਾ ਲਾਹਤਾ ਜਾਵੇ ਤੇ ਹੱਥ ਪੈਰ ਵੱਢ ਦਿੱਤੇ ਜਾਣ, ਇਹ ਸਹੀ ਹੈ ਸਿਧਾਂਤ। ਠੀਕ ਹੈ, ਮਿਹਰਬਾਨੀ।
ਸ਼ਿਵ ਭਵਨ ਦੇ ਮੀਟਿੰਗ ਦੇ ਵਿੱਚ ਇੱਕ ਮੇਰੇ ਵੀਰ ਨੇ, ਜੋਗਾ ਸਿੰਘ ਨੇ ਇੱਕ ਸਮੱਸਿਆ ਉਠਾਈ ਸੀ। ਇਸ ਤੋਂ ਪਹਿਲਾਂ ਹੀ ਵੈਸੇ ਅਸੀਂ ਇੱਥੇ ਕੰਮ ਕੀਤਾ ਵੀ ਕੁੜੀਆਂ ਸਕੂਲ ਕੋਲ ਬਹੁਤ ਅਹ, ਮੰਡੀਰ ਬਹੁਤ ਤੰਗ ਕਰਦੀ ਹੈ। ਸਾਡੀ ਇੱਕ ਮਨ ਚਲਿਆਂ ਨੂੰ, ਉਹ ਮੰਡੀਰ ਨੂੰ ਇੱਕ ਬੇਨਤੀ ਹੈ ਵੀ ਅੱਜ ਅਸੀਂ ਸਾਰੇ ਵੀਰ ਜੁੜਿਆ ਤੇ ਪਿਆਰ ਨਾਲ ਸਾਰਿਆਂ ਨੂੰ ਕਹਿ ਰਹੇ ਹਾਂ, ਇਹ ਸਾਰੀਆਂ ਹੀ ਸਾਡੀਆਂ ਧੀਆਂ ਭੈਣਾਂ ਨੇ, ਸਾਡੇ ਪਰਿਵਾਰਾਂ ਦੀਆਂ ਬੇਟੀਆਂ ਨੇ। ਜੇਕਰ ਇਹਨਾਂ ਧੀਆਂ ਨੂੰ ਤਕਲੀਫ ਆਈ ਤਾਂ ਪਹਿਲਾਂ ਸਾਨੂੰ ਆਈ। ਇਹ ਇੱਕ ਪੰਜਾਬ ਦਾ ਧਰਤੀ ਹੈ ਜਿੱਥੇ ਬਹੁਤ ਸ਼ਾਂਤ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ, ਤੇ ਨਾਲ ਹੀ ਅਸੀਂ ਰੀਪ੍ਰਜ਼ੈਂਟ ਕਰਨੇ ਆ ਖਾਲਸਾ ਰਾਜ ਨੂੰ। ਖਾਲਸਾ ਰਾਜ ਦੇ ਵਿੱਚ ਧੀਆਂ ਦਾ ਬਹੁਤ ਸਤਿਕਾਰ ਕੀਤਾ ਜਾਂਦਾ ਸੀ ਤੇ ਅਸੀਂ ਉਹਨਾਂ ਧੀਆਂ ਦੀ ਰਾਖੀ ਲਈ ਅੱਜ ਖੜੇ ਆ। ਮੇਰੀ ਇੱਕ ਵੈਨ ਵਾਲੇ ਵੀਰ ਨਾਲ ਗੱਲ ਹੋਈ ਹੈ, ਮੇਰਾ ਵੀਰ ਕਹਿੰਦਾ ਵੀ ਦੋ ਤਿੰਨ ਦਿਨ ਤੋਂ ਸਾਨੂੰ ਕੁਝ ਅਹ, ਗੁੰਡੇ ਅਨਸਰ ਬੜਾ ਤੰਗ ਕਰ ਰਹੇ ਨੇ। ਅੱਜ ਉਹ ਵੀਰ ਨੂੰ ਅਸੀਂ ਨੰਬਰ ਵੀ ਦੇ ਆਏ ਆ। ਤੇ ਦੂਜੀ ਗੱਲ ਹੈ ਵੀ ਗੁੰਡੇ ਅਨਸਰਾਂ ਨੂੰ ਸਾਡੀ ਇੱਕ ਚੇਤਾਵਨੀ ਹੈ ਵੀ ਇਹ ਏਰੀਆ ਛੱਡ ਦਿਓ, ਸਾਡੀਆਂ ਧੀਆਂ ਦਾ ਏਰੀਆ ਹੈ। ਜੇ ਤੁਸੀਂ ਨਾ ਛੱਡਿਆ ਤੇ ਫਿਰ ਡਾਂਗ ਨਾ ਛਡਾਵਾਂਗੇ। ਬਾਕੀ ਬਹੁਤ ਖੁਸ਼ੀ ਅੱਜ ਵੀ ਪ੍ਰਸ਼ਾਸਨ ਪੂਰਾ ਸਹਿਯੋਗ ਦੇ ਰਿਹਾ ਹੈ। ਇਸੇ ਤਰ੍ਹਾਂ ਹੀ ਬਾਕੀ ਸਮਾਜ ਸੇਵਾ ਸੰਸਥਾਵਾਂ ਨੂੰ, ਜਿਹੜੇ ਵੀ ਮੇਰੇ ਵੀਰ ਸੇਵਾ ਕਰਨੇ ਚਾਹੁੰਦੇ ਨੇ, ਉਹਨਾਂ ਨੂੰ ਇੱਕ ਬੇਨਤੀ ਹੈ ਵੀ ਆਪਾਂ ਇਸ ਪੰਜਾਬ ਦੀ ਧਰਤੀ ਨੂੰ, ਇਹਨਾਂ ਧੀਆਂ ਨੂੰ, ਧੀਆਂ ਦੀ ਰਾਖੀ ਲਈ ਅੱਗੇ ਆਈਏ ਤੇ ਇਹ ਪਰਿਵਾਰ ਆਪਣੇ ਪਰਿਵਾਰ ਸੰਭਾਲੀਏ। ਸਭ ਨਾਲੋਂ ਵੱਡੀ ਸਮਾਜ ਸੇਵਾ ਹੈ ਵੀ ਇਹ ਧੀਆਂ ਸੇਫ ਸਾਡੇ ਘਰਾਂ 'ਚ ਪਹੁੰਚ ਜਾਣ। ਬਸ ਇਹੀ ਮੇਰੀ ਅਪੀਲ ਹੈ ਸਾਰੇ ਜਲਾਲਾਬਾਦ ਵਾਸੀਆਂ ਨੂੰ, ਆਓ ਰਲ ਮਿਲ ਕਰਕੇ ਆਪਾਂ ਇੱਕ ਸੋਹਣੇ ਪੰਜਾਬ ਦੀ ਸਿਰਜਣਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।